ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਇੱਕ ਚੰਗੀ ਝੋਟੀ ਆ ਗਈ ਆ ਵੀਰੇ ਕੋਲੇ, ਇੱਕ ਵੈੜ ਆ ਗਈ ਆ। ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਆ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ, ਠੀਕ ਠਾਕ ਆ।
ਹਾਂਜੀ ਹਾਂਜੀ।
ਵੀਰੇ ਨਾਂ ਦੱਸੀ ਆਪਦਾ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ, ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਜੀ।
ਹਾਂਜੀ, ਠੀਕ ਹੈ,
ਫੋਨ ਨੰਬਰ ਹੈਗਾ ਛਿਹੱਤਰ ਛਿਆਨਵੇਂ ਛੱਤੀ ਬਾਨਵੇਂ ਬਾਹਠ।
ਠੀਕ ਹੈ ਜੀ।
ਤੇ ਆਪਣੇ ਕੋਲ ਅੱਜ ਇੱਕ ਮੈਂਹ ਆ ਗਈ ਤੇ ਇੱਕ ਵੈੜ ਆ ਗਈ ਜੀ।
ਇੱਕ ਵੈੜ ਆ ਗਈ ਵੱਡੀ ਹਨਾ, ਤਾਂ ਰੇਟ ਜਾਇਜ਼ ਕਿਵੇਂ ਅੱਗੇ ਵੀਡੀਓ 'ਚ ਹੁੰਦੇ ਹਨਾ?
ਹਾਂਜੀ ਹਾਂਜੀ। ਤੇ ਰੇਟ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਤੁਹਾਨੂੰ ਫੋਨ ਆਉਂਦੇ ਵੀਰ ਭਰਾਵਾਂ ਦੇ ਵੀ ਵੀਰ ਦੇ ਰੇਟ ਜਾਇਜ਼ ਆ ਤੇ ਵੀਡੀਓ ਕਿੱਧਰ ਪਾਉਣੀ ਹੈ।
ਠੀਕ ਆ, ਬਿਲਕੁਲ ਬਿਲਕੁਲ। ਤਾਂ ਵੀਰੇ ਪਸ਼ੂ, ਬਿਲਕੁਲ ਬਿਲਕੁਲ, ਪਸ਼ੂ ਦਾ ਇੱਕ ਰੇਟ ਵਿਕਦਾ, ਇੱਕ ਵੀਰੇ ਸੱਚਾਈ ਵਿਕਦੀ ਆ ਹਨਾ।
ਫਿਰ ਵੀ ਆਪਾਂ ਦੂਜੇ ਤੀਜੇ ਦਿਨ ਅਪਲੋਡ ਕਰੀ ਜਾਂਦੇ ਵੀਡੀਓ। ਹਾਂਜੀ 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 ਹਾਂਜੀ। ਬੜੇ ਪਿਆਰ ਦਿੰਦੇ ਆ ਵੀਰ।
ਤਾਂ ਬਿਲਕੁਲ ਬਿਲਕੁਲ
ਚਲੋ ਤੇ ਬਾਕੀ ਆਪਾਂ ਵੀ ਮੁੱਲ ਜਾਇਜ਼ ਰੱਖ ਕੇ ਪਾਈ ਦੀਆਂ।
ਜਾਇਜ਼ ਹੀ ਹਨਾ, ਉੱਡਦੀਆਂ ਵਾਲੇ ਰੇਟ ਹਨਾ।
ਹਾਂਜੀ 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 ਹਾਂਜੀ।
ਠੀਕ ਆ। ਤਾਂ ਵੇਖੋ ਵੀਰੇ ਵੀਡੀਓ ਵੇਖ ਲਿਓ ਐਂਡ ਤਾਈਂ।
ਤੇ ਹਾਂਜੀ
ਦੋ ਪਸ਼ੂ ਵੀਰੇ ਕੋਲੇ, ਪਹਿਲੇ ਨੰਬਰ ਤੇ ਵੱਡੇ ਪੱਲੇ 'ਚ ਮੈਂ ਆ ਗਈ ਹਨਾ ਵੀਰੇ।
ਹਾਂਜੀ ਹਾਂਜੀ। ਵੱਡੀ ਮੈਂ ਜੇ ਪੰਦਰਾਂ ਸੋਲਾਂ ਦਾ ਰਿਕਾਰਡ ਜੇ ਦਾ, ਅਜੇ ਗੱਭਣ ਜੇ।
ਬਿਲਕੁਲ ਠੀਕ ਹੈ ਜੀ। ਇਹ ਗੱਭਣ ਆ ਵੀਰੇ? ਇਹ ਗੱਭਣ ਆ ਹਜੇ।
ਹਾਂਜੀ, ਦਿਨ ਪੰਜ ਸੱਤ ਦਿਨ ਲੈ ਜਾਣੇ, ਪੰਜ ਦਿਨ ਨਹੀਂ ਅਜੇ ਪੰਜ ਸੱਤ ਦਿਨ ਖੜੂਗੀ।
ਤਾਂ ਵੇਖੋ ਵੀਰੇ, ਠੀਕ ਹੈ ਜੀ। ਤਾਂ ਵੇਖੋ ਵੀਰੇ ਵੱਡੇ ਪੱਲੇ ਜਾਂ ਚੰਗੇ ਰਿਕਾਰਡ ਵਾਲੀ ਖੁੱਲੇ ਲੇਵੇ ਵਾਲੀ ਮੈਂ ਆ।
ਹਾਂਜੀ। ਬਾਕੀ ਜਿੱਡਾ ਮੈਂਹ ਦਾ ਵਜਨ ਹੈ ਤੇ ਉਹ ਮਤਲਬ ਤੋਕੜ ਗੱਭਣੀ ਨੱਬੇ ਦੀ ਜਿੱਡੇ ਮੈਂਹ ਦੀ।
ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਮੁੱਲ ਵੇਖਿਓ ਜਾਇਜ਼ ਕਰ ਦੇਣਾ, ਸਾਰੀ ਵੀਡੀਓ ਐਂਡ ਤੱਕ ਹੀ ਵੇਖਿਓ ਤੁਸੀਂ।
ਉਹ ਉੜਦੀਆਂ ਵਾਲਾ ਕਰਿਓ, ਖੋਲੋ ਖੋਲੋ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਤਾਂ ਵੇਖੋ ਵੀਰੇ ਵੱਡੇ ਪੱਲੇ 'ਚ ਮੈਂ ਆ, ਗੱਭਣ ਆ, ਦਿਨ ਖੜਦੀ ਪੰਜ ਸੱਤ ਦਿਨ ਹਨਾ ਵੀਰੇ।
ਦਿਨ ਖੜਦੀ ਪੰਜ ਸੱਤ ਦਿਨ,
ਖੋਲੋ। ਤਾਂ ਵੇਖੋ ਵੀਰੇ ਬਾਕੀ ਤੋਰਾ ਚੈੱਕ ਕਰ ਲਿਓ, ਥੋੜਾ ਕੈਮਰੇ ਤੋਂ ਡਰਦੀ ਆ।
ਉਹ ਘਰੋਂ ਨਹੀਂ ਨਾ ਨਾ ਕੱਢੀ ਹੁੰਦੀ, ਥੋੜਾ ਜਿਹਾ ਡਰਦੀ।
ਹਾਂ ਬਿਲਕੁਲ। ਵਜਨ ਵੁਜਨ ਬਹੁਤ ਆ ਵੀਰਿਓ, ਦੁੱਧ ਵਾਲੀ ਮੈਂ ਆ।
ਵਜਨ ਬਹੁਤ ਆ ਮਹੀਂ ਦਾ, ਵੇਖੋ ਪਤਲੀ ਚਮੜੀ ਫਿਰ।
ਬਿਲਕੁਲ
ਜਿੰਨਾ ਮਹੀਂ ਨੂੰ ਵਜਨ ਹੈ ਨਾ, ਇਹਦਾ ਨੱਬੇ ਪਚਾਨਵੇਂ ਹਜ਼ਾਰ ਦੀ ਤੁਲਦਾ ਹੀ।
ਵੱਡੀ ਮੈਂ ਆ ਵੀਰਿਓ, ਫੁੱਲ ਸਾਈਜ਼ ਆ, ਪਤਲਾ ਚੰਮ ਆ, ਤਾਂ ਲੇਵੇ ਲੂਵੇ ਦੀ ਵੀ ਚੰਗੀ ਸਫਾਈ ਆ, ਖੁੱਲੇ ਲੇਵੇ ਦੀ ਮਾਲਕ ਆ।
ਜਿਹੜਾ ਵੀਰ ਲੈ ਜੂਗਾ ਨਾ ਯਾਦ ਕਰੂਗਾ। ਅੱਗੇ ਪਿਛਲੀ ਵੀਡੀਓ 'ਚ ਵੀ ਏਡੀ ਮਹੀਂ ਦਿੱਤੀ ਸੀ, ਲੁਧਿਆਣੇ ਵੀਰ ਆਏ ਸੀ, ਆਪ ਆਏ ਸੀ, ਉਹਨਾਂ ਖੜੀ ਸੀ, ਯਾਦ ਕਰਦੇ ਆ ਜੀ।
ਹਾਂਜੀ ਠੀਕ ਹੈ ਜੀ। ਆ ਦੁੱਧ ਵਾਲੀ ਮੈਂ ਆ ਵੀਰਿਓ, ਬਾਕੀ ਹਫਤਾ ਲਾ ਲਏ, ਦਸ ਦਿਨ ਲੈ ਜਾਊ ਮੈਂ ਹਜੇ ਹਨਾ ਵੀਰੇ।
ਹਾਂਜੀ ਹਾਂਜੀ, ਇੰਨੇ ਦਿਨ ਲੈ ਜਾਣੇ ਮੈਂ ਨੇ
ਘੁਮਾ ਲਓ।
ਆ। ਬਾਕੀ ਮੈਂ ਦਾ ਤਾਂ ਵਜਨ ਹੀ ਦੱਸਣ ਡਿਆ ਤੁਹਾਡੇ ਸਾਹਮਣੇ।
ਬਿਲਕੁਲ। ਵੇਖੋ ਵੀਰੋ ਚੈੱਕ ਕਰ ਲਓ ਹੁਣ ਲੇਵੇ ਦੀਆਂ ਸਫਾਈਆਂ, ਖੁੱਲੇ ਲੇਵੇ ਵਾਲੀ ਆ, ਪਤਲੇ ਚੰਮ ਦੀ ਆ, ਵਜਨ ਵੁਜਨ ਬਹੁਤ ਆ ਵੀਰਿਓ, ਚੰਗੀ ਮੈਂ
ਅਜੇ ਵੀਰ ਜੀ ਇਹਦੇ ਲੇਵਾ ਜੇ ਬਣਾਉਣਾ ਹਲੇ। ਮੈਂ ਪੰਜ ਸੱਤ ਦਿਨ ਲੈ ਜੇ ਮੈਂ ਥੱਬੇ ਲਾ ਜੂਗੀ।
ਆ, ਦੁੱਧ ਵਾਲੀ ਮੈਂ ਵੀਰੇ ਦਿਸੀ ਜਾਂਦੀ।
ਆ ਚਾਲ ਹੀ ਵੇਖੋ ਘੋੜੀਆਂ ਵਾਲੀ ਵੇ।
ਬਿਲਕੁਲ। ਬਾਕੀ ਦੁੱਧ ਵੀਰੋ ਤੁਹਾਡੇ ਪਾਈ ਦਾ, ਹੁਣ ਮੈਂ ਇਹਦਾ ਲੇਵਾ ਤਾਂ ਦੱਸੀ ਜਾਂਦਾ ਦੁੱਧ ਚੰਗਾ ਭਰੂਗੀ, ਵਜਨ ਵੀ ਬਹੁਤ ਆ ਮੈਂ ਦਾ, ਚੰਮ ਵੀ ਪਤਲਾ। ਵੀਰੇ ਉਹਦਾ ਦੱਸ ਦੇ ਕੀ ਰਿਕਾਰਡ ਆ ਇਹਦਾ?
ਇਹ ਜੀ ਉਹਦੇ ਸੋਲਾਂ ਕਿਲੋ ਚੋਇਆ ਅਸੀਂ ਆਪਣੇ ਹੱਥੀਂ, ਤੇ ਮੈਂ ਨੇ ਤੀਜਾ ਸੂਆ ਕਾ ਸੂਣਾ ਜੀ।
ਅੱਛਾ, ਸੋਲਾਂ ਕਿਲੋ ਦੀ। ਠੀਕ ਹੈ ਜੀ, ਸੋਲਾਂ ਕਿਲੋ ਦੀ ਚਵਾਈ ਕਰਾਤੀ ਇਹਨੇ।
ਹਾਂਜੀ ਹਾਂਜੀ, ਆਪਾਂ ਇਹ ਨਹੀਂ ਕਹਿੰਦੇ ਦੂਜਾ ਆ, ਤੀਜਾ ਸੂਆ ਸੂਣਾ ਜੀ ਐਰਕਾ।
ਠੀਕ ਹੈ, ਆ ਤੀਜੇ ਸੂਆ ਉਹ।
ਹਾਂਜੀ ਹਾਂਜੀ, ਤੇ ਚੰਗੀ ਮੈਂ ਵੇਖੋ ਥਾਂ ਥੂਣ ਵੇਖੋ ਕਿੱਡਾ ਸਪੈਸ਼ਲ ਲੱਗਾ ਜੀ।
ਠੀਕ ਹੈ ਜੀ, ਚੰਗੀ ਮੈਂ ਆ ਵੀਰੇ ਦੁੱਧ ਵਾਲੀ। ਬਿਲਕੁਲ
ਫਿਰ ਗਾੜ ਵੀ ਉਨੀ ਹੀ ਨਿਕਲੂਗੀ, ਜਿੰਨੀ ਪਛਾੜ ਹੋਊ ਗਾੜ ਵੀ ਉਨੀ ਹੋਊਗੀ।
ਬਿਲਕੁਲ, ਸੋਹਣਾ ਥਣ ਲੱਗਿਆ।
ਹਾਂਜੀ
ਕਿੰਨੇ ਦੀ ਵੀਰੇ ਮੈਂ ਦੇ ਦੇਣੀ ਹੈ?
ਜੀ, ਮੈਂ ਤੇ ਭਾਵੇਂ ਜਿੱਦਾਂ ਦਾ ਬਾਜ਼ਾਰ ਆ ਬਾਹਰ ਇੱਕ ਚਾਲੀ ਦੀ ਵੀ ਵਿਕਦੀ ਹੈ, ਤੇ ਕਰਦੀ ਆਪਾਂ ਜਾਇਜ਼।
ਹਾਂਜੀ ਹਾਂਜੀ, ਜਾਇਜ਼ ਹੀ ਉੱਡਤੀਆਂ ਵਾਲੇ ਜਾਂਦੇ ਹੋ, ਕਿਹੜਾ ਹਫਤਾ ਵੀਰੇ ਕਿੰਨੇ ਸਾਹਮਣੇ ਆ। ਚੱਲ ਦੁੱਧ ਵਾਲੀ ਮੈਂ ਕੋਈ ਸਾਂਭ ਲੂ ਵੀਰਾ ਦਾ ਦੁੱਧ ਚੰਗਾ ਚਵਾਜੂ।
ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਗੱਲ। ਹਾਂਜੀ ਹਾਂਜੀ, ਅੱਗੇ ਵੀਡੀਓ ਵੀਰ ਵੇਂਦੇ ਆਂਦੇ ਰੇਟ ਤੇਰਾ ਜਾਇਜ਼ ਹੁੰਦਾ ਆ।
ਬਿਲਕੁਲ
ਐਡੀ ਦੂਰੋਂ ਵੀਰ ਨੇ ਫੋਨ ਲਾਇਆ ਤੇ ਪਹਿਲੇ ਫੋਨ ਤੇ ਉਹਨੂੰ ਦੇਤੀ ਮੈਂ।
ਬਿਲਕੁਲ। ਕਿੰਨੇ ਦੀ ਵੀਰੇ ਹੁਣ?
ਤੇ ਇੱਕ ਪੱਚੀ ਦੇ ਦਈਏ।
ਇੱਕ ਪੱਚੀ ਦੀ।
ਹਾਂਜੀ,
ਉਹ 'ਚੋਂ ਮਾਨਤਨ ਹੋ ਜੂ?
ਕਰ ਲਓ, ਕਰਾ ਦਿਓ, ਤੁਸੀਂ ਕਰਾ ਦਿਓ, ਅੱਗੇ ਤੁਸੀਂ ਕਰਾਉਂਦੇ ਹਰ ਵੀਡੀਓ ਕਰਾਓ ਤੁਸੀਂ।
ਇੱਕ ਵੀਹ ਦੀ ਹੋ ਜੂ ਫਿਰ, ਹਨਾ ਵੀਰੇ? ਪੰਜ ਹੀ ਛੱਡੋ, ਹੋਰ ਪੰਜ, ਪੰਦਰਾਂ।
ਹੋਰ ਪੰਜ ਛੱਡ ਦਿਓ, ਹੋਰ ਪੰਜ ਜਾਣ ਦਿਓ।
ਹਾਂ ਨਾ, ਇੱਕ ਬਾਰਾਂ ਦੀ ਜਾਂਦੀ ਹੈ।
ਜੇ ਤੁਸੀਂ ਆਖਤਾ ਨਾ ਇੱਕ ਬਾਰਾਂ ਦੀ ਦੇ ਦਾਂਗੇ ਫਿਰ ਵੀ ਟਿਕ ਜੋ ਅੱਜ ਮੱਸਿਆ ਦਾ ਦਿਨ ਆ ਤੇ ਦੇ ਦਾਂਗੇ ਕੋਈ ਨੀ ਅੱਜ।
ਠੀਕ ਹੈ, ਵੇਖੋ ਬਿਲਕੁਲ ਜੀ, ਚਲੋ ਵਾਹਿਗੁਰੂ ਹਨਾ, ਚਲੋ ਕਿਸੇ ਦੇ ਘਰੇ ਵੀ ਵੀਰੇ ਦੇ ਲੈਣੀ ਆ ਜਾ ਕੇ ਦੇਵੇ ਹਨਾ, ਤਾਂ ਵੇਚਣ ਵਾਲਾ ਵੀਰਾ ਵੀ ਖੜ ਸਕਦਾ।
ਹਾਂਜੀ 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 ਹਾਂਜੀ, ਵੇਚਣ ਵਾਲਾ ਵੀ ਖੜ ਇੱਕ ਬਾਰਾਂ ਦੀ।
ਇੱਕ ਬਾਰਾਂ ਦੀ ਵੀਰੇ ਵਜਨ ਚੈੱਕ ਕਰ ਲਓ, ਮੈਂ ਦਾ ਪਤਲਾ ਚਾਮਾ, ਤਾਂ ਖੁੱਲੇ ਲੇਵੇ ਦੀ ਮਾਲਕਾ, ਥਣਾਂ ਦੀ ਕੁਆਲਿਟੀ ਲੱਗ ਤੇ ਚੈੱਕ ਕਰ ਲਿਓ, ਸੋਹਣੀ ਮੈਂ ਆ।
ਬਾਕੀ ਵੀਰ ਜੀ ਜਿਹੜਾ ਇਹਨੂੰ ਥਾਣ ਲੱਗਾ ਵੇਖੋ ਇਹ ਨਿਕਲਦੀ ਕਿਹੜੀ ਚੀਜ਼ ਹੈ, ਗਾੜ ਵੀ ਉਨੀ ਨਿਕਲੂ, ਪਛਾੜ ਵੀ ਉਨੀ ਨਿਕਲਣੀ ਇਹਦੀ।
ਬਿਲਕੁਲ ਬਿਲਕੁਲ
ਬਾਕੀ ਫੁੱਲ ਗਰੰਟੀ ਦਿੱਤੀ ਮੈਂ ਇਹਦੀ, ਉਹਦਾ ਭਾਵੇਂ ਜਿੱਥੇ ਮਰਜ਼ੀ ਘਲਾ ਦੇ, ਫੁੱਲ ਗਰੰਟੀ ਹੈ।
ਬਿਲਕੁਲ, ਠੀਕ ਆ, ਸੋਹਣੀ ਮੈਂ ਵੀਰੇ ਦੁੱਧ ਵਾਲੀ ਆ।
ਹਾਂਜੀ,
ਤਾਂ ਵੀਰਿਓ ਇੱਕ ਬਾਰਾਂ ਦੀ, ਬਾਕੀ ਫੋਨ ਤੁਸੀਂ ਜ਼ਰੂਰ ਲਾ ਲਿਓ ਜੀ।
ਫੋਨ ਵੀਰ ਜੀ ਜ਼ਰੂਰ ਲਾਵੇ ਕੋਈ, ਬਾਕੀ ਮਾਂ ਤੁਹਾਨੂੰ ਖੁੱਲਾ ਕਰਦਾ।
ਹਾਂ, ਮੋੜ ਦੇਣੀ ਹਨਾ ਵੀਰੇ?
ਹੁਣ ਵੈੜ ਆ ਗਈ ਹੈ।
ਠੀਕ। ਇਹ ਗੱਭਣ ਆ ਜੀ?
ਹਾਂਜੀ, ਇਹ ਗੱਭਣ ਜੀ, ਇਹ ਦਿਨ ਲੈ ਜੂਗੀ ਚਾਰ ਤੋਂ ਪੰਜ ਕੁ ਦਿਨ ਲੈ ਜੂਗੀ ਬਸ।
ਠੀਕ, ਚਾਰ ਤੋਂ ਪੰਜ ਦਿਨ।
ਹਾਂਜੀ, ਇੰਨੇ ਕੁ ਦਿਨ ਖੜੂਗੀ।
ਬੋਦੀ ਵਾਲੀ ਵੈੜਾ, ਵੱਡੀ ਵੈੜਾ ਇਹ ਵੀ।
ਇਹ ਇਹਦਾ ਵੀਹ ਬਾਈ ਲੀਟਰ ਦਾ ਰਿਕਾਰਡ ਜੇ।
ਤਾਂ ਵੇਖੋ ਵੀਰੇ ਥਣਾਂ ਦੀ ਕੁਆਲਿਟੀ।
ਥਾਣ ਹੀ ਵੇਖੋ ਕੀ ਚੀਜ਼ ਲੱਗਾ।
ਅੱਛਾ, ਵੀਹ ਤੋਂ ਬਾਈ ਲੀਟਰ ਇਹਨੇ ਦੁੱਧ ਭਰਿਆ।
ਹਾਂਜੀ ਹਾਂਜੀ, ਵੇਖੋ ਠੰਡੀ ਧੀਰੀ ਵੇਖੋ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ।
ਕਿਆ ਬਾਤ ਹੈ,
ਵੇਖੋ ਥਾਣ ਵੇਖੋ ਕੀ ਚੀਜ਼ ਲੱਗੀ ਵੇ।
ਥਣ ਬੜਾ ਸਪੈਸ਼ਲ ਲੱਗਿਆ ਵੇ।
ਚਵਾਈ ਟਿੱਪਣ ਏਡੀ ਪੋਲੀ ਆਈ ਕੋਈ ਹਿਸਾਬ ਨਹੀਂ, ਬਹੁਤ ਪੋਲੀ ਆਈ।
ਅੱਛਾ, ਟਿੱਪਣ ਚੰਗੀ ਬੋਲੀ ਆ। ਤਾਂ ਇੱਕ ਲੈ ਜੂ ਇੱਕ ਹਫਤਾ, ਇਹ ਆਪਣਾ ਚਾਰ ਪੰਜ ਦਿਨ ਤੱਕ ਕਰੀਬ ਲਊ।
ਨਹੀਂ, ਪੰਜ ਤੋਂ ਛੇ ਦਿਨ ਖੜੂਗੀ, ਇੰਨੇ ਕੁ ਦਿਨ ਖਾਣੇ ਜੀ।
ਠੀਕ ਆ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਤਾਂ ਵੇਖੋ ਵੀਰੋ ਥਣ ਚੰਗਾ ਸਪੈਸ਼ਲ ਲੱਗਿਆ, ਤਾਂ ਵੱਡੀ ਵੈੜਾ ਵੀ ਕੱਦ ਕਾਠ ਵਾਲੀ ਆ। ਤਾਂ ਬਾਕੀ ਵੀਰਿਓ ਦੁੱਧ ਚੰਗਾ ਚਵਾਜੂ।
ਵੀਰ ਜੀ, ਕੱਦ ਵੀ ਲੰਮਾ ਜੇ ਤੇ ਬੇਲ ਦੀ ਵੀ ਲੰਮੀ ਜੇ।
ਹਾਂ, ਖੁੱਲੇ ਲੇਵੇ ਦੀ ਮਾਲਕ ਆ, ਥਣ ਸਪੈਸ਼ਲ ਆ, ਕੱਦ ਕਾਠ ਆ, ਫਿਰ ਇਹਦੀ ਫੈਂਟ ਵੀ ਵੀਰੇ ਮੈਂ ਚੰਗੀ ਆਊਗੀ।
ਹਾਂਜੀ ਹਾਂਜੀ
ਕਰੋਸ ਪੰਨ ਆ ਗਿਆ ਵਾ।
ਜੀ, ਕੋਈ ਲਿਖੀ ਨਾ ਮੰਨੇ ਰਾਜੀ ਜੇ।
ਬਿਲਕੁਲ।
ਹੁਣ ਡੰਗਰ ਥੋੜਾ ਜਿਹਾ ਭੁੱਖਾ ਜੇ, ਸਵੇਰ ਦਾ ਵੇਲਾ ਜੀ।
ਆ ਸਵੇਰ ਦਾ ਟਾਈਮ ਆ ਨਾ, ਤਾਂ ਵੀਰੇ ਟਾਈਮ ਵੀ ਸਵੇਰ ਦਾ ਸਾਢੇ ਸੱਤ ਅੱਠ ਅੱਠ ਦੇ ਕਰੀਬ ਹੋ ਗਿਆ।
ਹਾਂਜੀ ਹਾਂਜੀ ਬਾਕੀ ਜੇ ਕੋਈ ਆਪੇ ਸਮਝਣਾ ਲਾ ਲੇ, ਜਿੰਨੇ ਵੀਰ ਨੇ ਲੈਣੀ ਉਹਨੇ ਪਹਿਲੇ ਫੋਨ ਤੇ ਲੈ ਲੈਣੀ ਹੈ, ਕਿਉਂ ਵੈੜ ਦੀ ਬਰੀਡ ਹੀ ਇੰਨੀ ਹੈ।
ਬਿਲਕੁਲ ਬਿਲਕੁਲ। ਦੁੱਧ ਵਾਲੀ ਵੈੜ ਵੀਰੇ
ਹਾਂਜੀ ਹਾਂਜੀ। ਬਾਕੀ ਜਿਹੜੀ ਵੀਰ ਜੀ ਇਹਦੇ ਭਾਂਡਾ ਹੀ ਦਿਖੀ ਜਾਂਦਾ ਜੇ ਤੇ ਇਹਨੇ ਪੰਜਾਂ ਛਿਆਂ ਦਿਨਾਂ ਚ ਵੇਖੋ ਕੀ।
ਬਾਨਾ ਹਨਾ, ਤਿਆਰ ਚੰਗੀ ਹੋ ਜੂ।
ਹਾਂਜੀ ਹਾਂਜੀ।
ਬਿਲਕੁਲ
ਤੁਹਾਨੂੰ ਪਤਾ ਗਾਂ ਤੇ ਸੂੰਦੇ ਸੂੰਦੇ ਇੱਥੇ ਟੱਪ ਲਾ ਜਾਂਦੀਆਂ।
ਬਿਲਕੁਲ। ਘੁਮਾ ਲੈ।
ਹਾਂਜੀ। ਤੇ ਚਾਲ ਵੀ ਇਹਦੀ ਘੋੜੀਆਂ ਵਾਲੀ,
ਵੇਖੋ ਵੀਰੇ, ਹੁਣ ਲੇਵਾ ਚੈੱਕ ਕਰੋ, ਲੇਵੇ ਦੀਆਂ ਸਫਾਈਆਂ।
ਪੱਟੀਦਾਰ ਲੇਵਾ, ਲੇਵੇ ਦੀ ਸਫਾਈ ਵੇਖੋ ਕਿੰਨੀ
ਬਿਲਕੁਲ ਖੁੱਲੇ ਲੇਵੇ ਦੀ ਮਾਲਕ ਆ, ਕੱਦ ਕਾਠ ਵਾਲੀ ਆ ਵੀਰੇ, ਸੋਹਣੀ ਵੈੜ ਆ। ਮੇਨ ਗੱਲ ਹੁੰਦੀ ਥਣ ਭਾਂਡੇ ਦਾ ਪਸ਼ੂ ਹੁੰਦਾ, ਥਣ ਭਾਂਡੇ ਦੀ ਬਹੁਤ ਸਾਫ਼ ਆ ਵੀਰਿਓ। ਇਹ ਲੱਲੀ ਮੈਂ ਲੱਲੀ ਇੱਕ ਬਰਾਬਰ ਆ ਹਨਾ,
ਇੱਕ ਬਰਾਬਰ ਹੈ ਵੀਰ ਜੀ।
ਸੋਹਣੀ ਵੈੜ ਆ,
ਇਹਦੀ ਫੈਂਡ ਵੀ ਫਿਰ ਥੋੜਾ ਕ੍ਰੋਸ ਪਾਣੇ, ਇਹਦੀ ਫੈਂਡ ਵੀ ਜ਼ਿਆਦਾ ਆਊਗੀ।
ਫੈਂਟ ਵੀ ਚੰਗੀ ਆਊਗੀ, ਥਣ ਲੇਵਾ ਵੀ ਬਹੁਤ ਸਾਫ਼ ਲੱਗਿਆ।
ਹਾਂਜੀ ਹਾਂਜੀ। ਬਾਕੀ ਦੱਸਣ ਮੁਤਾਬਕ ਵੀਹ ਬਾਈ ਲੀਟਰ ਦੁੱਧ ਦਿੱਤਾ ਇਹਨੇ।
ਹਾਂਜੀ ਠੀਕ ਹੈ।
ਬਾਕੀ ਜਿੱਡਾ ਚੱਡਾ ਦਿਖਣ ਡਿਆ ਆ, ਭਾਂਡਾ ਦਿਖਣ ਡਿਆ, ਏਡੇ ਨੂੰ ਕੀ ਆਂਦਾ ਜੀ। ਆ ਵੇਖੋ ਜੀ ਢਿੱਲਾਂ, ਚੰਗਾ ਦੁੱਧ ਭਰ ਜਾਣਾ ਇਹਨੇ।
ਆਹ ਚੰਗਾ ਦੁੱਧ ਭਰ ਜੂਗੀ। ਕਿੰਨੇ ਦੀ ਵੀਰੇ ਵੈੜ ਹੋ ਜੂ?
ਜੀ ਬਾਹਰ ਦੇ ਬਾਜ਼ਾਰ ਨਾਲ ਤੇ ਵੇਖੀਏ ਵੈੜ ਵੇਖਦੀ ਅੱਸੀ ਹਜ਼ਾਰ ਦੀ ਵੇਖਦੀ, ਪਰ ਆਪਾਂ ਉਹ ਮੁੱਲ ਨਹੀਂ, ਆਪਣੇ ਅੱਡੇ ਦੇ ਨਹੀਂ ਮੁੱਲ ਉਹ ਪੈਣਾ, ਆਪਾਂ ਨਿੱਕਾ ਜਿਹਾ ਮੁੱਲ ਪਾਵਾਂਗੇ।
ਹਾਂਜੀ ਬਿਲਕੁਲ। ਕਿੰਨੇ ਦੀ ਵੀਰੇ? ਹਾਂ ਨਾ ਹੁਣ
ਪਝੱਤਰ ਦੀ ਦੇ ਦਈਏ।
ਪਝੱਤਰ ਦੀ।
ਹਾਂਜੀ।
ਠੀਕ ਆ, ਕੋਈ ਸ਼ੱਕ ਨਹੀਂ, ਵੱਡੀ ਵੈੜ ਆ।
ਬਾਕੀ ਤੁਸੀਂ ਕਰਾ ਦਿਓ ਮਾਨਤਾਨ ਜੇ ਕਰਾਉਣਾ ਜੇ ਕਰਾਓ,
ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ, ਪਸ਼ੂ ਦੋਵੇਂ ਭਾਰੇ ਪੱਲੇ ਦੇ ਆ, ਤੁਸੀਂ ਆਓਗੇ ਦੂਰੋਂ ਚੱਲ ਕੇ, ਤੁਸੀਂ ਛੱਡ ਕੇ ਨਹੀਂ ਜਾਂਦੇ। ਕੱਦ ਕਾਠ ਵਾਲੀ ਵੈੜ ਆ, ਖੁੱਲੇ ਲੇਵੇ ਦੀ ਮਾਲਕ ਆ, ਦਿਨ ਜ਼ਰੂਰ ਲੈ ਜੂ ਪਰ ਦੁੱਧ ਚੰਗਾ ਭਰ ਜੂ। ਤਾਂ ਵੀਰੇ ਹਾਂ ਨਾ ਕਿੰਨੇ ਦੀ?
ਕਰਾ ਦਿਓ ਮਾਨਤਾਨ, ਕਰਾਓ ਤੁਸੀਂ ਕਰਾਉਣਾ ਜੀ।
ਕਿੰਨੇ ਦੀ? ਨਹੀਂ ਆਪ ਹੀ ਕਰ ਦਿਓ।
ਨਹੀਂ ਤੁਸੀਂ ਕਰਾਓ, ਅੱਗੇ ਵੀ ਮੈਂ ਜੇ ਤੁਸੀਂ ਕੀਤਾ ਕੋਈ ਗੱਲ ਨਹੀਂ, ਜੇ ਘਾਟਾ ਪੈ ਜਾਊ ਕੋਈ ਗੱਲ ਨਹੀਂ।
ਕਿੰਨੇ ਦੀ ਕਹਿੰਦੇ ਵੀਰੇ?
ਸੰਗਨਾ ਮੱਸੇ ਵਾਲਾ ਦੇਣੇ ਅੱਜ।
ਬਿਲਕੁਲ। ਕਿੰਨੇ ਦੀ ਵੀਰੇ ਆਂਦੇ?
ਮੈਂ ਨਾ ਪਝੱਤਰ ਦੀ ਦੇ ਦਈਏ।
ਇੱਕ ਹੀ ਗੱਲ,
ਦੱਸੋ।
ਸੱਤਰ ਚੋਂ ਤਿੰਨ ਛੱਡ ਵੀਰੇ, ਸਤਾਹਠ ਹਜ਼ਾਰ ਦੀ ਵੈੜ। ਕਿਹੜੇ ਯਾਨੀ ਕਿ ਕੋਈ ਵੀਰ ਦੂਰੋਂ ਵੀ ਆਊਗਾ ਚੱਲ ਕੇ, ਚੱਲ ਇਹ ਕਿਹੜਾ ਵੀਰਾ ਸਾਂਭ ਲੂ ਚਾਰ ਦਿਨ, ਦੁੱਧ ਵਾਲੇ ਵੀ ਡੱਕੇ ਲਾਊ।
ਹਾਂਜੀ। ਦੋ ਹੋਰ ਛੱਡੋ, ਦੋ ਹੋਰ ਛੱਡੋ, ਪੈਂਹਠ ਦੀ ਜਾਣ ਦੋ।
ਪੈਂਹਠ ਦੀ। ਠੀਕ ਆ। ਬਾਕੀ ਕੋਈ ਵੀਰ ਫੋਨ ਲਾ ਲੇ ਹਨਾ ਵੀਰੇ।
ਬਾਕੀ ਕੋਈ ਵੀਰ ਫੋਨ ਲਾਵੇ ਤੇ ਖੁੱਲਾ ਮਾਨਤਾਨ ਕਰ ਦਾਂਗੇ।
ਠੀਕ ਆ ਜੀ। ਤਾਂ ਵੇਖੋ ਵੀਰੇ, ਫੋਨ ਤੁਸੀਂ ਜ਼ਰੂਰ ਲਾ ਲਿਓ, ਸੋਹਣੀ ਵੈੜ ਆ, ਵੱਡੀ ਵੈੜ ਆ।
ਅਜੇ ਦਿਨ ਪੰਜ ਸੱਤ ਦਿਨ ਲੈ ਜੰਨੇ ਜੇ।
ਲੈ ਜੂ ਲੈ ਜੂ ਦਿਨ ਲੈ ਜੂ ਦੋਵੇਂ ਪਸ਼ੂ।
ਹਾਂਜੀ ਹਾਂਜੀ। ਤੇ ਬਣੂ ਬੜੀ ਇਹ ਵੀ ਜਿਹੜਾ ਵੀਰ ਲੈ ਜੂਗਾ ਯਾਦ ਕਰੂਗਾ ਇੱਕ ਤਰ੍ਹਾਂ।
ਬਿਲਕੁਲ
ਬਾਕੀ ਇਹ ਵੀ ਜਿੱਥੇ ਡੰਗਰ ਜਾਂਦੇ ਵੀਰ ਭਰਾ ਯਾਦ ਕਰਦੇ, ਦੋਹਰੇ ਦੋਹਰੇ ਮੰਗਾਈਆਂ ਕਈਆਂ ਨੇ।
ਬਿਲਕੁਲ।
ਹਾਂਜੀ। ਉਸ ਦਿਨ ਮੈਂ ਹੀ ਕੱਲੀ ਆਪਾਂ ਆਪਾਂ ਵੀਡੀਓ ਪਾਉਣੀ ਸੀ, ਵੀਡੀਓ ਤੋਂ ਪਹਿਲਾਂ ਹੀ ਉਹਨਾਂ ਵੀਰਾਂ ਨੂੰ ਘਲਾਈ।
ਠੀਕ ਆ ਜੀ।
ਹਾਂਜੀ
ਤਾਂ ਪਸ਼ੂ ਦਾ ਰੇਟ ਹੀ ਵਿਕਦਾ ਵੀਰੇ ਹੁਣ ਪੈਂਹਠ ਦੀ ਹੈ ਨਾ। ਤਾਂ ਵੇਖੋ ਵੀਰੇ, ਦੋ ਪਸ਼ੂ ਆ ਵੀਰ ਕੋਲੇ, ਫੋਨ ਤੁਸੀਂ ਜ਼ਰੂਰ ਲਾ ਲਿਓ, ਛੋਟ ਛੱਪਾ ਤੇ ਮਾਨ ਤਾਨ ਹੋ ਜਾਊਗਾ।
ਹਾਂਜੀ ਹਾਂਜੀ। ਖੁੱਲਾ ਕਰਾਂਗੇ ਵੀਰ ਜੀ, ਖੁੱਲਾ ਮਾਨਤਾਨ ਖੁੱਲੇ ਕਰਾਂਗੇ।
ਕੋਈ ਜੋੜਾ ਪਾ ਲਓ ਤਾਂ
ਕੋਈ ਜੋੜਾ ਪਾਊਗਾ ਨਾ, ਖੁੱਲਾ ਮਾਨਤਾਨ ਕਰਾਂਗੇ, ਮੋੜਨਾ ਨਹੀਂ ਬਸ।
ਮੋੜਨਾ ਨਹੀਂ ਕਿਸੇ ਨੂੰ ਹਨਾ। ਠੀਕ ਆ। ਵੇਖੋ ਵੀਰੇ, ਫੋਨ ਬਾਕੀ ਤੁਸੀਂ ਜ਼ਰੂਰ ਲਾ ਲਿਓ ਜੀ।
ਹਾਂਜੀ।
ਤੇ ਬਾਕੀ ਇਹੋ ਬੇਨਤੀ ਹੈ ਵੀਰੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੀ ਚੱਲਿਓ ਜਿਨ੍ਹਾਂ ਵੀਰਾਂ ਨਹੀਂ ਕੀਤਾ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਤਾਂ ਵੀਰੇ ਐਡਰੈਸ ਇੱਕ ਵਾਰੀ ਬੋਲਣੀ ਆਪਣਾ।
ਐਡਰੈਸ ਹੈਗਾ ਜੀ ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਜੀ।
ਠੀਕ ਹੈ ਜੀ।
ਫੋਨ ਨੰਬਰ ਹੈਗਾ ਛਿਹੱਤਰ ਛਿਆਨਵੇਂ ਛੱਤੀ ਬਾਨਵੇਂ ਬਾਹਠ।
ਹਾਂਜੀ ਠੀਕ ਹੈ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।